ਮੰਮੀ, ਰੋਣ ਕਿਉਂ ਡਏ ਜੇ? ਕੀ ਗੱਲ ਹੋਈ ਆ?
ਨਹੀਂ, ਕੋਈ ਨੀ ਹੋਇਆ।
ਕੋਈ ਗੱਲ ਤੇ ਹੋਈ ਹੋਣੀ ਆ।
ਉਹ ਨਹੀਂ ਨਹੀਂ, ਪਤਾ ਕੀ ਆ, ਤੇਰੇ ਰਿਸ਼ਤੇ ਦੀ ਗੱਲ ਚੱਲਣ ਡਈ ਨਾ, ਤੇ ਉਹ ਸੋਚ ਕੇ ਮੈਨੂੰ ਘਬਰਾਹਟ ਜਿਹੀ ਹੋਈ ਜਾਣ ਡਈ ਆ। ਮੇਰਾ ਅਜੇ ਜੀ ਨਹੀਂ ਕਰਨ ਡਿਆ ਤੇਰੀ ਮੰਗਣੀ ਕਰਨ ਨੂੰ। ਮੈਂ ਕਹਿ ਦੇਣਾ ਸੁੱਖ ਨਹੀਂ ਮੰਨਦੀ।
ਤੇ ਜੇ ਨਹੀਂ ਜੀ
ਆਪਾਂ ਨਾ ਐ ਸਹਿਜ ਭਾ ਦੇ ਨਾਲ ਕੋਈ ਸੋਹਣਾ ਜਿਹਾ ਘਰ ਵੇਖ ਕੇ ਨਾ ਤੇ ਫੇਰ ਕਰਾਂਗੇ। ਸਾਨੂੰ ਕਾਹਦੀ ਕਾਹਲੀ ਪਈ ਅਜੇ?
ਤੇ ਮੰਮੀ, ਨਹੀਂ ਕਰਨਾ ਤੇ ਨਾ ਸਹੀ, ਫਿਰ ਰੋਣ ਵਾਲੀ ਕਿਹੜੀ ਗੱਲ ਵਾ? ਮੈਂ ਕਦੋਂ ਕਹਿਣ ਡਈ ਆ ਵੀ ਮੈਂ ਕਰਨਾ ਹੀ ਕਰਨਾ ਵਾ ਜੇ?
ਓਦਾਂ ਹੀ ਮੇਰਾ ਮਨ ਜਿਹਾ ਭਰ ਆਇਆ ਸੀ।
ਚਾਚੀ ਨੇ ਤੇ ਨਹੀਂ ਕਿਹਾ ਕੁਛ?
ਨਹੀਂ ਨਹੀਂ, ਉਹਨੇ ਕੀ ਕਹਿਣਾ।
ਆਏ ਤੇ ਤੁਸੀਂ ਉਧਰੋਂ ਜੇ, ਗਏ ਤੇ ਤੁਸੀਂ ਇੰਨੇ ਖੁਸ਼ ਸੀ, ਤੇ ਫਿਰ ਕੋਈ ਗੱਲ ਤਾਂ ਹੋਊਗੀ।
ਉਹ ਨਹੀਂ ਬਾਬਾ, ਉਹੀ ਤੇਰੇ ਵਿਆਹ ਨੂੰ ਹੀ ਲੈ ਕੇ ਗੱਲਾਂ ਚੱਲਣ ਡਈਆਂ ਸੀ, ਹੋਰ ਕੀ ਕਹਿਣਾ ਉਹਨੇ।
ਤੇ ਫਿਰ ਇਹਦੇ ਚ ਰੋਣ ਵਾਲੀ ਕਿਹੜੀ ਗੱਲ ਵਾ?
ਲੈ ਹਾਂ ਦੱਸ, ਬੱਚੇ ਕਦੋਂ ਜੰਮੀ ਦੇ, ਪਾਲੀ ਦੇ, ਏਡੇ ਏਡੇ ਕਰੀ ਦੇ, ਤੇ ਧੀਆਂ ਬਗਾਨੇ ਘਰ ਤੋਰਨੀਆਂ ਸੌਖੀਆਂ ਕਿਤੇ?
ਤੇ ਮੈਂ ਕਿਹੜਾ ਚੱਲ ਚੱਲੀ ਆ, ਤੁਸੀਂ ਹੁਣੇ ਰੋਣ ਲੱਗ ਪਏ ਜੇ।
ਫਿਰ ਵੀ ਸੁੱਖ, ਇੱਕ ਨਾ ਇੱਕ ਦਿਨ ਜਾਣਾ ਤੇ ਹੈ ਹੀ ਆ। ਸੋਚ ਕੇ ਮਨ ਬੜਾ ਹੀ ਘਬਰਾਉਂਦਾ ਵਾ।
ਜਦੋਂ ਜਾਣਾ ਨਾ, ਜਦੋਂ ਜਾਣਾ ਤੇ ਉਦੋਂ ਵੇਖੀ ਜਾਊਗੀ। ਤੁਸੀਂ ਪਹਿਲਾਂ ਹੀ ਨਾ ਰੋ ਰੋ ਕੇ ਹੁਣ ਆਪਣਾ ਲਹੂ ਸੁਕਾ ਲਿਓ।
ਠੀਕ ਆ ਬਾਬਾ, ਨਹੀਂ ਰੋਂਦੀ, ਮੇਰਾ ਓਦਾਂ ਹੀ ਮਨ ਖਰਾਬ ਹੋ ਗਿਆ। ਜਾਂ ਮੈਨੂੰ ਨਾ ਇੱਕ ਕੱਪ ਵਧੀਆ ਜਿਹੀ ਚਾਹ ਬਣਾ ਕੇ ਦੇ, ਮੇਰਾ ਸਿਰ ਬੜਾ ਹੀ ਦਰਦ ਕਰਨ ਡਿਆ।
ਚਾਹ ਤੇ ਮੈਂ ਬਣਾ ਦਿੰਨੀ ਆ, ਪਰ ਵੇਖ ਲਓ ਕੁਛ ਛਪਾਉਣ ਤੇ ਨਹੀਂ ਡੇ।
ਲੈ ਸੋ, ਹਰ ਇੱਕ ਗੱਲ ਤੇਰੇ ਨਾਲ ਹੀ ਤੇ ਕਰਦੀ ਆਈ ਅੱਜ ਤੱਕ, ਹੋਰ ਮੈਂ ਕਿਹਦੇ ਨਾਲ ਕਰ ਸਕਦੀ ਹਾਂ? ਕਹਿੰਦੇ ਹੁੰਦੇ ਆ, ਇੱਕ ਮਾਵਾਂ ਧੀਆਂ ਦਾ ਏਦਾਂ ਦਾ ਰਿਸ਼ਤਾ ਵਾ ਕਿ ਜਿਹੜੀਆਂ ਗੱਲਾਂ ਅਸੀਂ ਕਿਸੇ ਵੀ ਭੈਣ ਭਰਾ ਨਾਲ, ਕਿਸੇ ਵੀ ਪਿਆਰੇ ਸੱਜਣ ਮਿੱਤਰ ਨਾਲ ਨਹੀਂ ਨਾ ਕਰ ਸਕਦੇ, ਮਾਵਾਂ ਧੀਆਂ ਦੇ ਵਿੱਚ ਕੋਈ ਪਰਦਾ ਨਹੀਂ ਹੁੰਦਾ। ਉਹ ਆਪਣੀਆਂ ਹਰ ਇੱਕ ਦੁੱਖ ਸੁੱਖ, ਹਰ ਗੱਲਾਂ ਸਾਂਝੀਆਂ ਕਰਦੀਆਂ।
ਤੇ ਫਿਰ ਤੁਸੀਂ ਹੁਣ ਛਪਾਇਓ ਨਾ, ਵੇਖ ਲਿਓ।
ਲੈ ਹਾਂ, ਤੈਨੂੰ ਕੀ ਲੱਗਦਾ ਮੈਂ ਤੇਰੇ ਤੋਂ ਕੋਈ ਗੱਲ ਛੁਪਾਉਂਗੀ? ਏਦਾਂ ਦੀ ਕੋਈ ਗੱਲ ਨਹੀਂ ਹੈ।
ਚਲੋ ਠੀਕ ਆ, ਮੈਂ ਬਣਾਉਣੀ ਚਾਹ। ਗੱਲ ਤੇ ਜ਼ਰੂਰ ਕੋਈ ਹੈਗੀ ਆ, ਪਰ ਮੰਮੀ ਮੇਰੇ ਕੋਲ ਛੁਪਾ ਗਏ ਆ। ਪਰ ਕੋਈ ਗੱਲ ਨਹੀਂ, ਪਤਾ ਤੇ ਮੰਮੀ ਮੈਂ ਲਾ ਹੀ ਲੈਣਾ, ਧੀ ਤੇ ਮੈਂ ਵੀ ਤੁਹਾਡੀ ਆ।
ਪ੍ਰੀਤ।
ਹਾਂਜੀ ਮੰਮੀ।
ਆਪਣੀ ਮਾਸੀ ਵੱਲ ਗਈ ਹਾਂ, ਉਹਨੂੰ ਆਖਿਆ ਰਿਸ਼ਤੇ ਬਾਰੇ?
ਕਹਿ ਤੇ ਆਈ ਆ ਮੰਮੀ।
ਕੀ ਕਹਿੰਦੀ?
ਕਹਿਣਾ ਕੀ ਆ, ਮੈਂ ਆਪ ਹੀ ਮਨਾ ਕਰ ਆਈ ਹਾਂ।
ਕਿਉਂ?
ਮੇਰਾ ਜੀ ਜਿਹਾ ਨਹੀਂ ਕਰਦਾ ਜੇ, ਮੈਨੂੰ ਤਾਂ ਸੋਚ ਕੇ ਵੀ ਹੋਰ ਤਰ੍ਹਾਂ ਹੁੰਦਾ ਵਾ। ਤੇ ਨਾਲੇ ਸੁੱਖ ਵੀ ਨਹੀਂ ਮੰਨਦੀ, ਇਹ ਵੀ ਕੱਲ ਮਨ ਖਰਾਬ ਕਰੀ ਜਾਣ ਡਈ ਸੀ, ਨਾਲੇ ਇੰਨੀ ਕਾਹਲੀ ਜਿਹੀ ਕਰਦੇ ਕੀ ਲੋੜ।
ਨੀ ਸਾਡੇ ਨਾਲ ਗੱਲਾਂ ਨੂੰ, ਜਵਾਨ ਹੋਈ ਆ, ਕਰਦੇ ਘਰ ਬਾਰ ਚੰਗਾ ਵਾ।
ਬੀਜੀ, ਕਿੰਨੀ ਕੁ ਜਵਾਨ ਹੋ ਗਈ ਆ, ਮੈਨੂੰ ਐ ਲੱਗਦਾ ਵੀ ਅਸੀਂ ਕਾਹਲੀ ਕਰ ਹੀ ਰਹੇ ਆ। ਕੋਈ ਸਹਿਜ ਬਹਾਨਾ ਵੇਖ ਜਾ ਕੇ ਫੇਰ ਕਰਾਂਗੇ। ਸਾਲ ਡੇਢ ਸਾਲ ਮੰਗ ਛੱਡੀਏ, ਉਦੋਂ ਨੂੰ ਕੋਈ ਗੱਲਬਾਤ ਨਿਕਲ ਜਾਵੇ, ਫਿਰ ਨਹੀਂ ਚੰਗਾ ਲੱਗਦਾ।
ਮੁੰਡਾ ਅੰਮ੍ਰਿਤਧਾਰੀ ਆ।
ਕੋਈ ਖਾਂਦਾ ਪੀਂਦਾ ਨਹੀਂ ਮਾਸਾ ਵੀ। ਅੱਜ ਕੱਲ੍ਹ ਤੇ ਦੁਨੀਆ ਨਸ਼ਿਆਂ 'ਚ ਲੱਗੀ ਆ।
ਚੱਲ ਕੋਈ ਗੱਲ ਨਹੀਂ ਬੀਜੀ, ਲੱਭ ਲਾਂਗੇ, ਅੰਮ੍ਰਿਤਧਾਰੀ ਲੱਭ ਲਾਂਗੇ ਜੇ ਤੁਹਾਨੂੰ ਪਸੰਦ ਆ ਤੇ, ਪਰ ਅਜੇ ਨਾ ਕਹੋ, ਵੇਖ ਲਓ। ਸਾਲ ਡੇਢ ਸਾਲ ਕਰ ਲੈਣ ਦਿਓ ਮੌਜ ਮਾਪਿਆਂ ਪੇਕਿਆਂ ਦੇ ਘਰ, ਤੋਰ ਹੀ ਦੇਣੀ ਹੈ, ਚਲੀ ਜਾਣਾ ਫਿਰ ਇਹਨੇ।
ਵੇਖ ਲਓ, ਤੁਹਾਡੀ ਮਰਜ਼ੀ ਆ, ਪਰ ਇਦਾਂ ਦੇ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ।
ਗੱਲ ਤਾਂ ਤੁਹਾਡੀ ਠੀਕ ਆ ਬੀਜੀ, ਪਰ ਜਦੋਂ ਸੰਜੋਗ ਹੋਏ ਨਾ, ਜਿੱਥੇ ਹੋਏ ਉਦੋਂ ਹੀ ਹੋਣਾ। ਐਵੇਂ ਨਾ ਤੁਸੀਂ ਅਜੇ ਚਿੰਤਾ ਕਰੋ।
ਗੱਲ ਤੇ ਕੋਈ ਜ਼ਰੂਰ ਆ ਜਿਹੜੀ ਮੰਮੀ ਮੇਰੇ ਕੋਲ ਲੁਕਾਉਣ ਡੇ ਆ। ਮੰਮੀ ਗਏ ਤੇ ਬੜੇ ਚਾਵਾਂ ਨਾਲ ਹੀ ਤੇ ਆਏ ਵੀ ਉਧਰੋਂ ਰੋਂਦੇ ਹੀ। ਐਦਾਂ ਕਰਾਂਗੀ, ਚਾਚੀ ਕੋਲ ਜਾਊਂਗੀ, ਉਧਰੋਂ ਲੱਗਣਾ ਪਤਾ, ਕਿਉਂਕਿ ਕਈ ਵਾਰੀ ਚਾਚੀ ਫੁੱਲੀ ਫੁੱਲੀ ਸਾਰੀ ਗੱਲ ਦੱਸ ਵੀ ਦਿੰਦੀ ਹੁੰਦੀ ਆ। ਚਾਚੀ, ਕੀ ਕਰਨ ਡੇ ਜੇ?
ਬਸ ਕੁਛ ਨਹੀਂ।
ਤੇ ਦਾਦੀ ਕਿੱਥੇ ਗਏ?
ਦਾਦੀ ਨਿਕਲਣੀ ਹੋਣੀ ਫਿਰਨ, ਜਿਹਨੂੰ ਫਿਰਨ ਦਾ ਚਸਕਾ ਪਿਆ ਹੋਵੇ। ਫਿਰ ਫੁਰ ਆਣ ਕੇ ਤੇ ਗਰਮੀ ਮੇਰੇ ਤੇ ਕੱਢਣੀ ਹੈ।
ਕਿਉਂ, ਗਰਮੀ ਕਿਉਂ ਕੱਢਣੀ?
ਲੈ, ਜਦੋਂ ਕਿਸੇ ਦੇ ਪਿੱਛੇ ਬੰਦਾ ਲੱਗਾ ਹੋਵੇ ਨਾ ਤੇ ਬਹੁਤ ਕੁਛ ਹੋ ਜਾਂਦਾ ਘਰ 'ਚ। ਤੇਰੀ ਮਾਂ ਦੇ ਪਿੱਛੇ ਜੋ ਲੱਗੀ ਹੈ।
ਮੇਰੀ ਮਾਂ ਦੇ ਮਗਰ ਵਿਚਾਰੇ ਦੇ ਕਿੱਥੋਂ ਲੱਗਣਾ ਵਾ? ਉਹਦੇ ਮਗਰ ਤਾਂ ਅੱਜ ਤੱਕ ਨਹੀਂ ਕੋਈ ਲੱਗਾ ਜੇ।
ਕਿਉਂ, ਉਹ ਤੇ ਪੂਰੀ ਚੁੰਮਚੀ ਬਣੀ ਹੈ ਤੇ ਤੂੰ ਆਨੀ ਮਾਂ ਦੇ ਮਗਰ ਲੱਗਾ ਨਹੀਂ, ਤਾਂ ਤੇ ਤੇਰੀ ਦਾਦੀ ਆ, ਸਾਡੀ ਤੇ ਘੱਟ ਲੱਗਦੀ ਹੈ। ਮੈਨੂੰ ਤਾਂ ਲੱਗਦਾ ਨਹੀਂ ਵੀ ਮੇਰੀ ਸੱਸ ਹੋਊਗੀ।
ਛੱਡੋ ਚਾਚੀ, ਮੈਂ ਤੁਹਾਡੇ ਵੱਲ ਆਈ ਸੀ, ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਕੱਲ ਆਪਣੀ ਮਾਂ ਦੇ ਨਾਲ ਹੀ ਆ ਜਾਣਾ ਸੀ, ਉਹ ਬਥੇਰੀਆਂ ਗੱਲਾਂ ਕਰਕੇ ਗਈ ਆ, ਤੂੰ ਵੀ ਕਰ ਲੈਣੀਆਂ ਸੀ, ਚਾਰ ਚ ਰਹਿ ਗਈਆਂ ਸੀ ਤੇ।
ਗੱਲਾਂ ਕਰਕੇ ਗਏ ਸੀ?
ਲੈ, ਤੈਨੂੰ ਭੁਲੇਖਾ ਭਲਾ, ਘਰ ਜਾ ਕੇ ਗੱਲ ਨਹੀਂ ਕੀਤੀ?
ਨਾ, ਮੰਮੀ ਨੇ ਤਾਂ ਕੋਈ ਗੱਲ ਨਹੀਂ ਕੀਤੀ, ਤਾਂ ਹੀ ਤੇ ਮੈਂ ਆਈ ਸੀ ਵੀ ਮੰਮੀ ਆਏ ਤੇ ਬੜੇ ਚਾਵਾਂ ਨਾਲ ਹੀ ਇੱਧਰ, ਤੇ ਕੋਈ ਗੱਲ ਹੋਈ ਤੁਹਾਡੇ ਨਾਲ? ਕੋਈ ਲੜਾਈ ਲੜੂਈ ਹੋਈ ਸੀ?
ਲੈ ਚਾਵਾਂ ਨਾ, ਉਹ ਤੇ ਅਗਲੀ ਕੁਸ਼ਤੀ ਖੇਡਣ ਨੂੰ ਫਿਰਦੀ ਸੀ ਮੇਰੇ ਨਾਲ, ਮੇਰੇ ਤੇ ਚਾਰ ਲਾ ਕੇ ਗਈ ਆ।
ਚਾਰ ਲਾ ਕੇ ਗਏ? ਕਿਹਦੇ ਨਾਲੇ ਚਾਚੀ, ਕੋਈ ਗੱਲ ਹੋਈ ਹੋਊਗੀ।
ਤੇ ਗੱਲ ਹੋਈ ਹੈ ਨਾ ਤੇ ਆਪਣੀ ਮਾਂ ਨੂੰ ਪੁੱਛ ਜਾ ਕੇ, ਸਚਾਈ ਜੀ ਮੇਰੇ ਮੂੰਹੋਂ ਨਿਕਲ ਗਈ ਆ। ਜੇ ਮੈਂ ਦੱਸਿਆ ਨਾ ਤੇ ਫਿਰ ਭੁੜਕਦੀ ਆ ਜੂਗੀ ਇਧਰੋਂ। ਨਹੀਂ ਐਡੀ ਹਾਂ ਤੂੰ, ਤੈਨੂੰ ਸਾਰਾ ਪਤਾ, ਤੈਨੂੰ ਭੁਲੇਖਾ ਨਹੀਂ ਆ ਵੀ ਕੀ ਕਰਦੀ ਰਹੀ ਤੇ ਕੀ ਨਹੀਂ। ਜੇ ਸੱਚੀਆਂ ਸੁਣਾਵਾਂ ਨਾ ਤੇ ਫੇਰ ਹੀ ਹੱਥ ਚੁੱਕਿਆ ਉਹਨੇ ਮੇਰੇ ਤੇ, ਠੀਕ ਆ? ਇਹ ਗੱਲਾਂ ਛੁਪੀਆਂ ਨਹੀਂ ਰਹਿੰਦੀਆਂ ਹੁੰਦੀਆਂ ਜਿਹੜੀਆਂ ਮੈਂ ਕੀਤੀਆਂ ਵਾ। ਆਖੀ ਤੇ ਫਿਰ ਤੁਹਾਨੂੰ ਗੁੱਸਾ ਲੱਗਦਾ। ਪਹਿਲਾਂ ਮਾਂ ਆਈ, ਹੁਣ ਹੇਵੇ ਲੈਣ ਘੱਲੀ ਹੋਣੀ ਆ ਵੀ ਭਲਾ ਵੇਖ ਕੇ ਚਾਚੀ ਕੀ ਆਂਦੀ ਆ।
ਪ੍ਰੀਤ, ਲੈ ਇੱਧਰ ਆ।
ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅੱਜ ਦੱਸਿਆ ਹੀ ਨਹੀਂ।
ਮੈਂ ਅੱਜ ਛਾਪਾ ਹੀ ਮਾਰ ਲਿਆ ਤੁਹਾਡੇ ਤੇ।
ਅੱਜ।
ਕਮੀ ਭਾਜੀ ਆ।
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਸਭ ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਕੱਲੇ ਆਏ ਹੋ?
ਹਾਂਜੀ।
ਅਨੂ ਨਹੀਂ ਲੈ ਆਉਂਦੇ?
ਤਨੂ ਦਾ?
ਅਨੂ ਸਕੂਲ ਲੱਗਣ ਲੱਗ ਪਏ ਸੀ, ਫਿਰ ਸਕੂਲ ਚਲ ਗਈ। ਪਹਿਲਾਂ ਤਾਂ ਤੈਨੂੰ ਪਤਾ ਹੀ ਮਹੀਨਾ ਖੰਡ ਉਹਨੇ ਕੱਢਤਾ ਨਾਨਕੇ ਹੀ।
ਅੱਛਾ, ਬਹਿ ਜਾ, ਮੈਂ ਪਹਿਲਾਂ ਪਾਣੀ ਲਿਆਵਾਂ।
ਅਨੂ ਠੀਕ ਠਾਕ ਆ?
ਹਾਂਜੀ, ਠੀਕ ਠਾਕ, ਬਹੁਤ ਵਧੀਆ। ਤੁਸੀਂ ਸੁਣਾਓ ਆਪਣਾ?
ਆਏ ਪੁੱਤ, ਠੀਕ ਆ, ਵਧੀਆ ਵਾ।
ਹੋਰ ਸਿਹਤਾਂ ਠੀਕ ਰਹਿੰਦੀਆਂ ਨੇ?
ਏਦਾਂ ਹੀ ਆ। ਹੋਰ ਸਿੱਧਾ ਗਾਂਹ ਗਾੜੀਆਂ ਸਿੱਧਾ ਬਣੀਆਂ।
ਚਲੋ ਕੋਈ ਗੱਲ ਨਹੀਂ, ਆਪਣਾ ਆਪ ਲੈ ਕੇ ਤੁਰੇ ਫਿਰੋ, ਇੰਨਾ ਹੀ ਬਹੁਤ ਆ।
ਇੰਨਾ ਹੀ ਬੜਾ ਵਾ।
ਹਾਂਜੀ। ਮਾਸੀ ਜੀ, ਸੁੱਖ ਦਾ ਕਿੱਦਾਂ?
ਸੁੱਖ ਇੱਥੇ ਬੈਠੀ ਸੀ ਮੈਂ, ਹੁਣੇ ਹੀ ਅਜੇ ਗਈ ਆ। ਮੈਂ ਵੀ ਘੜੀ ਨਾ ਲੰਮੀ ਪੈ ਲਾਂ, ਨਾ ਮੇਰੇ ਕੋਲ ਇੱਥੇ ਲੰਮੀ ਪਿਆ ਜਾਂਦਾ ਬੈੱਡਾਂ ਤੇ, ਨਾ ਮੇਰੇ ਕੋਲ ਬਹੁਤਾ ਚਿਰ ਬੈਠਾ ਜਾਂਦਾ।
ਲੋਬੀ ਚ ਮੰਜਾ ਡਿੱਠਾ, ਉੱਥੇ ਚੱਲ ਜਾਓ।
ਕਰੋ ਗੱਲਾਂ ਬਾਤਾਂ ਤੁਸੀਂ।
ਤੇ ਹੋਰ ਦੀਦੀ, ਗੋਰਾ ਚੰਗਾ ਪੜਦਾ ਵਾ?
ਠੀਕ ਆ, ਨਾ ਤਾਂ ਬਹੁਤ ਵਧੀਆ ਕਹਿ ਸਕਦੇ ਹਾਂ ਤੇ ਨਾ ਮਾੜਾ ਹੀ ਆ, ਮੀਡੀਅਮ ਜਿਹਾ ਵਾ।
ਚੱਲ ਕੋਈ ਗੱਲ ਨਹੀਂ, ਟਾਈਮ ਪਾਸ ਹੋਏ।
ਜਿੰਨਾ ਸੁੱਖ ਪੜ੍ਹਦੀ ਹੁੰਦੀ ਸੀ ਓਨਾ ਨਹੀਂ।
ਕੁੜੀਆਂ ਵੱਧ ਪੜਦੀਆਂ ਵਾ।
ਲੜਦੇ ਬੜਾ ਹੀ, ਪਰ ਇੰਨਾ ਲੜਦੇ ਦੋਵੇਂ। ਇੱਕ ਦਿਨ ਸੁੱਖ ਨਾਲ ਡਿਆ ਸੀ ਤਾਂ ਠਾਂ ਹੋਣ ਵੀ ਮੈਨੂੰ ਆਂਦਾ ਵੀ ਤੂੰ ਅਨੂ ਜਿਹੜੀ ਉਹ ਘਰ ਰੱਖਣੀ ਤੇ ਇਹਨੂੰ ਮਾਮੀ ਨੂੰ ਦੇਣਾ ਸੀ। ਤੇ ਮੈਂ ਕਿਹਾ ਫਿਰ ਤੇਰਾ ਅਨੂ ਨਾਲ ਵੀ ਮੋਰਚਾ ਲੱਗਾ ਹੀ ਰਹਿਣਾ ਸੀ, ਉਤਾਂ ਦੂਰੋਂ ਦੂਰੋਂ ਤੈਨੂੰ ਪਿਆਰ ਜਾਗਦਾ ਵਾ।
ਉਹ ਦੂਰੋਂ ਦੂਰ ਦੇ ਢੋਲ ਵੱਜਦੇ ਚੰਗੇ ਲੱਗਦੇ ਆ ਨਾ, ਜਦੋਂ ਨੇੜੇ ਆਉਂਦੇ ਫਿਰ ਕੰਨ ਹੀ ਦੁਖਦੇ ਹੁੰਦੇ ਆ।
ਆਹੋ।
ਤੇ ਉਹ ਮੇਰੇ ਵਾਲਾ ਜਦੋਂ ਆਉਂਦਾ ਹੀ ਹੋਸਟਲ ਚੋਂ ਘਰ, ਤੇ ਉਹ ਮਾਸਾ ਕੁ ਜਿੰਨੀ ਆ, ਤੇ ਇੰਨਾ ਲੜਦੇ ਦੋਵੇਂ ਜਾਣੇ, ਬੱਲੇ ਬੱਲੇ ਜੁੰਡੇ ਉਹ ਜੁੰਡੀ ਹੁੰਦੀ।
ਵੀਰ ਜੀ ਦਾ ਨੀ ਜੀ ਕੀਤਾ ਹੁਣ?
ਉਹ ਫਿਰ ਤੈਨੂੰ ਪਤਾ ਝੋਨੇ ਲੱਗਣ ਡਏ ਸੀ ਤੇ ਬਿਜੀ ਸੀ ਕੰਮ, ਤੇ ਮੈਂ ਟਾਈਮ ਕੱਢ ਲੈਨੀ ਆ। ਮੈਂ ਤੇ ਫਿਰ ਵੀ ਟਾਈਮ ਕੱਢ ਹੀ ਲੈਨੀ, ਤੁਸੀਂ ਤੇ ਉਹ ਵੀ ਨਹੀਂ ਕੱਢਦੇ ਕਿਤੇ।
ਗੋਰਾ ਬੜੇ ਦਿਨਾਂ ਦਾ ਤਿਆਰ ਹੋਣ ਡਿਆ, ਮੈਂ ਹੀ ਨਹੀਂ ਜਾਣ ਦੇਣ ਡਈ ਵੀ ਮੇਰਾ ਟਾਈਮ ਨਹੀਂ ਲੱਗਣ ਡਿਆ, ਮੈਂ ਵੀ ਜਾਊਂਗੀ ਤੇ ਦੋਵੇਂ ਜਾਣੇ ਜਾਵਾਂਗੇ।
ਚਲੋ ਕੋਈ ਨਹੀਂ, ਮਰਜ਼ੀ ਆ ਤੁਹਾਡੀ, ਜਿੱਦਾਂ ਨਿਕਲੂ ਟਾਈਮ ਆ ਜਿਓ।
ਨਹੀਂ ਨਹੀਂ, ਆਵਾਂਗੇ, ਮੈਨੂੰ ਤੇ ਆਪ ਸਗੋਂ ਕਿੰਨਾ ਚਿਰ ਹੋ ਗਿਆ। ਆਉਣ ਨੂੰ ਤਾਂ ਸਗੋਂ ਕਿੰਨੇ ਦਿਨਾਂ ਦਾ ਜੀ ਕਰਨ ਡਿਆ ਸੀ, ਬੜੀ ਸੋਹਣੀ ਜ਼ਿੰਦਗੀ ਲੰਘਣ ਡਈ ਸੀ। ਪਰ ਫਿਰ ਕੱਲ੍ਹ ਦਾ ਨਾ ਇੰਨਾ ਹੋਰ ਤਰ੍ਹਾਂ ਦਾ ਮਾਹੌਲ ਹੋਇਆ ਸਾਰਾ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਇੱਥੇ ਪਿੰਡ ਦੀ ਆ, ਸਹੇਲੀਆਂ ਭੈਣਾਂ ਵਾਂਗੂ ਸਾਡੇ ਸ਼ਰੀਕੇ ਚੋਂ ਹੀ ਆ।
ਅੱਛਾ।
ਸੁੱਖ ਦਾ ਰਿਸ਼ਤਾ ਲੈਣ ਆਈ ਸੀ।
ਅੱਛਾ।
ਪਹਿਲਾਂ ਤਾਂ ਚਲੋ ਅਸੀਂ ਕੁਛ ਸੋਚਿਆ ਹੀ ਨਹੀਂ ਅਜੇ ਰਿਸ਼ਤੇ ਬਾਰੇ।
ਹੂੰ।
ਤੁਹਾਨੂੰ ਵੀ ਪਤਾ ਬੱਚੇ ਅਜੇ ਪੜ੍ਹ ਕੇ ਹਟੇ ਆ, ਨਾਲੇ ਰਿਸ਼ਤਿਆਂ ਦੀ ਸਮਝ ਹੋਣੀ ਚਾਹੀਦੀ, ਥੋੜ੍ਹਾ ਸਿਆਣਾ ਹੋਣਾ ਚਾਹੀਦਾ ਧੀ ਪੁੱਤ।
ਹਾਂ ਹਾਂ।
ਮੈਂ ਤਾਂ ਪਹਿਲਾਂ ਮੰਨੀ ਨਹੀਂ, ਮਨਾ ਹੀ ਕੀਤਾ ਉਹਨੂੰ। ਬਾਅਦ ਚ ਮੈਨੂੰ ਮੰਮੀ ਵੀ ਗੁੱਸੇ ਹੋਏ ਤੇ ਪਾਪਾ ਵੀ ਗੁੱਸੇ ਹੋਣ ਡੈ ਪਏ। ਮੁੰਡਾ ਗੁਰਸਿੱਖ ਵੀ ਬਾਹਰੋਂ ਆਇਆ ਸੀ, ਪੈਲੀਆਂ ਵੀ ਚਾਰ ਹੈਗੀਆਂ ਸੀ। ਮੁੜ ਕੇ ਵੀ ਮੇਰੇ ਨਾਲ ਨਾਰਾਜ਼ ਹੀ, ਕਹਿੰਦੇ ਵੀ ਅਸੀਂ ਕਿੰਨਾ ਕੁ ਗੱਜ ਵੱਜ ਕੇ ਕਰਨਾ, ਸਾਡੇ ਕੋਲ ਕੀ ਆ, ਚੱਲ ਅਸੀਂ ਮੰਗ ਦਿੰਦੇ, ਸਾਲ ਹਟ ਕੇ ਕਰ ਲਾਂਗੇ। ਮੈਂ ਸੋਚ ਵਿਚਾਰ ਕਰਕੇ ਬੀਜੀ ਨੂੰ ਪੁੱਛ ਕੇ ਤੇ ਮਾਸੀ ਨੂੰ ਕਹਿਣ ਚੱਲ ਗਈ ਵੀ ਚੱਲ ਉਹਨੂੰ ਕਹਿ ਦੀ, ਕੋਈ ਨਹੀਂ ਕਰ ਲਾਂਗੇ। ਪਰ ਮੇਰੇ ਜਾਣ ਤੋਂ ਪਹਿਲਾਂ ਹੀ ਨਾ ਦਵਿੰਦਰ ਨੇ ਉਹਨੂੰ ਸਾਰਾ ਕੁਝ ਦੱਸ ਦਿੱਤਾ ਭਾਬੀ, ਜੋ ਅਗਲੀਆਂ ਪਿਛਲੀਆਂ ਹੋਈਆਂ ਬੀਤੀਆਂ ਗੱਲਾਂ, ਅਗਲੀਆਂ ਪਿਛਲੀਆਂ ਵੀ ਕੀ, ਸਿੱਧਾ ਸਿੱਧਾ ਉਹਦੇ ਮੂੰਹ ਤੇ ਹੀ ਕਹਿ ਦਿੱਤਾ ਵੀ ਤੁਹਾਨੂੰ ਇਹੋ ਹੀ ਕੁੜੀ ਰਹਿ ਗਈ ਸੀ, ਕੁੜੀ ਦੀ ਮਾਂ ਤੇ ਨਿਕਲ ਗਈ ਸੀ। ਮੇਰੀ ਨਿੱਕੀ ਜਿਹੀ ਗੱਲ ਨੂੰ ਨਿਕਲ ਗਈ ਤੱਕ ਲੈ ਕੇ ਗਈ ਵੀ ਕੁੜੀ ਦੀ ਮਾਂ ਨਿਕਲ ਗਈ ਸੀ, ਕੁੜੀ ਵੀ ਗਾੜੀ ਉੱਦਾਂ ਦੀ ਹੋਣੀ, ਦੁੱਧ ਤੇ ਬੁੱਧ। ਹੁਣ ਤੁਸੀਂ ਦੱਸੋ ਵੀ ਬੰਦੇ ਕੋਲ ਜੇ ਗਲਤੀ ਹੋ ਗਈ, ਸਮਾਜ ਵਿੱਚ ਜੀ ਤੇ ਲਊਗਾ, ਜੇ ਦੁਨੀਆ ਜੀਣ ਦਊਗੀ ਤੇ ਤਾਂ ਵਾ ਨਾ।
ਹਾਏ ਹਾਏ ਪ੍ਰੀਤ, ਇੰਨੀ ਮਾੜੀ ਸੋਚ, ਤੇਰੀ ਧੀ ਕੀ ਤੇ ਉਹਦੀ ਕੀ, ਉਹਦੀ ਦੱਸ ਕੁਛ ਨਹੀਂ ਲੱਗਦੀ। ਦੋਹਰੀਆਂ ਦੋਹਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ, ਤੇ ਇਹਨੇ ਕੀ ਸੋਚ ਕੇ ਗੱਲ ਕੀਤੀ? ਇਹਨੇ ਮੂੰਹ ਪਾੜ ਕੇ ਤੈਨੂੰ ਸਿੱਧੀ ਇੰਨੀ ਗੱਲ ਕਹਿ ਦਿੱਤੀ। ਇਹਦਾ ਮਾਸਾ ਦਿਮਾਗ ਨਹੀਂ ਕੰਮ ਕਰਦਾ। ਕਿੱਥੇ ਰਹਿੰਦੀ ਆ ਇਹ? ਤੁਸੀਂ ਕਿੱਥੇ ਘਰ ਚ ਪਾ ਲੋਗੇ ਜਵਾਨ ਧੀ ਨੂੰ?
ਰਿਸ਼ਤੇਦਾਰੀਆਂ ਤੇ ਭਾਬੀ ਸਮਝਣ ਦੀ ਗੱਲ ਆ ਨਾ, ਵੀ ਜੇ ਕੋਈ ਸਮਝੇ ਤੇ।
ਪਤਾ ਨਹੀਂ ਉਹਦਾ ਦਿਮਾਗ ਨੂੰ ਕੀ ਹੋ ਗਿਆ, ਇੰਨਾ ਵੀ ਨਹੀਂ ਸੋਚਦੀ ਵੀ ਆਖਰ ਹੈ ਤੇ ਘਰ ਚੋਂ ਹੀ ਆ, ਇੱਜ਼ਤ ਤੇ ਸਾਡੀ ਆ, ਧੀ ਭੈਣ ਤੇ ਸਾਡੀ ਖਵਾਉਣੀ ਬਾਹਰ।
ਹਾਂ, ਸਾਡੀ ਆ।
ਪਰ ਪਤਾ ਨਹੀਂ ਮੇਰੀ ਤੇ ਇਹੀ ਦੁਸ਼ਮਣ ਬਣੀ ਆ ਨਾ ਸ਼ੁਰੂ ਤੋਂ, ਇੰਨੀ ਨਿੱਕੀਆਂ ਗੱਲਾਂ ਤੋਂ ਹੱਥ ਧੋ ਕੇ ਪਿੱਛੇ ਪਈ ਰਹੀ। ਪਰ ਮੇਰਾ ਇੰਨਾ ਮਨ ਖਰਾਬ ਹੋਇਆ ਨਾ ਤੇ ਮੇਰੀ ਇੱਕ ਗਲਤੀ ਹੁਣ ਮੇਰੇ ਧੀਆਂ ਪੁੱਤਾਂ ਦੇ ਅਗਾੜੀ ਵੀ ਆਉਣੀ। ਭਾਬੀ, ਦਾੜੀ ਵਾਲਾ ਮੇਰਾ ਪੁੱਤ ਹੋਇਆ ਵਾ, ਕੱਲ ਨੂੰ ਉਹਨੂੰ ਕਿਆ ਗੱਲ ਦਾ ਪਤਾ ਲੱਗੂਗਾ ਤੇ ਮੈਂ ਕਿੱਦਾਂ ਅੱਖ ਮਿਲਾਉਂਗੀ ਉਹਦੇ ਸਾਹਮਣੇ?
ਹਾਏ ਹਾਏ ਪ੍ਰੀਤ, ਇਹਨੇ
ਮੈਨੂੰ ਤੇ ਲੱਗਦਾ ਵਾ ਇਹ ਕਲੰਕ ਦਾ ਜਿਹੜਾ ਦਾਗ ਵਾ ਨਾ, ਇਹ ਸਾਰੀ ਉਮਰ ਨਹੀਂ ਮੇਰੇ ਮੱਥੇ ਤੋਂ ਲੱਥਣਾ, ਮੜੀਆਂ ਤੱਕ ਨਾਲ ਹੀ ਜਾਊਗਾ ਮੇਰੇ। ਮੇਰੀ ਜ਼ਿੰਦਗੀ ਤੇ ਖਰਾਬ ਕਰਨੀ ਕਰਨੀ, ਕਿਤੇ ਨਾ ਕਿਤੇ ਨਿਆਣਿਆਂ ਦੀ ਜ਼ਿੰਦਗੀ ਤੇ ਵੀ ਅਸਰ ਹੋਣ ਡੈ ਪਿਆ ਵਾ। ਮੈਂ ਕੀ ਕਰਾਂ ਭਾਬੀ?
ਨਾ ਸੋਚ ਇੰਨਾ, ਨਾ ਸੋਚ ਇੰਨਾ।
ਮੈਂ ਤੇ ਆਪਣੇ ਆਪ ਨੂੰ ਇੰਨਾ ਬਦਲ ਲਿਆ, ਇੰਨਾ ਬਦਲ ਲਿਆ ਵਾ ਨਾ, ਸੱਚ ਪੁੱਛੇ ਤਾਂ ਕੱਲ ਦਾ ਮੇਰਾ ਦਿਮਾਗ ਹੀ ਖਰਾਬ ਹੋਇਆ ਵਾ ਸੋਚ ਸੋਚ ਕੇ ਵੀ ਮੈਂ ਆਪਣੇ ਆਪ ਨੂੰ ਬੜਾ ਚੰਗਾ ਬਣਾ ਲਿਆ ਵੀ ਜ਼ਿੰਦਗੀ 'ਚ ਦੁਬਾਰਾ ਕਦੀ ਇੱਦਾਂ ਦੀ ਗਲਤੀ ਨਹੀਂ ਕਰਨੀ। ਪਰ ਕੀ ਮੈਨੂੰ ਉਹ ਗਲਤੀ ਦੀ ਮਾਫੀ ਕਦੀ ਨਹੀਂ ਮਿਲਣੀ?
ਕੋਈ ਗੱਲ ਨਹੀਂ, ਇਹੋ ਜੀਆਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਜੇ ਇੱਕ ਰਿਸ਼ਤਾ ਨਹੀਂ ਨਾ ਤੇ 100 ਰਿਸ਼ਤੇ ਆਉਂਦੇ ਹੁੰਦੇ, ਤੈਨੂੰ ਮੈਂ ਦੱਸਾਂ।
ਪਰ ਭਾਬੀ, ਜਿਹਨੇ ਇੱਕ ਮੋੜ ਦਾ ਪਹਿਲਾਂ ਹੀ ਸੁੱਖੀ ਸਾਂਦੀ ਕੋ ਸੋਚਿਆ ਨਹੀਂ, ਉਹ ਗਾਂਹ ਕਿਉਂ ਨਾ ਭਾਨੀ ਮਾਰੂਗੀ? ਇਹ ਹਿਸਾਬ ਤੇ ਅਸੀਂ ਸੁੱਖ ਨੂੰ ਮੰਗ ਹੀ ਨਹੀਂ ਸਕਦੇ।
ਚੱਲ
ਅਸੀਂ ਸੁੱਖ ਨੂੰ ਗੱਜ ਵੱਜ ਕੇ ਮੰਗ ਦਈਏ ਤੇ ਬਾਅਦ ਚ ਵੀ ਜਾ ਕੇ ਉੱਤੇ ਦੱਸ ਆਊਗੀ।
ਨੀ ਪਰਾਂ ਦਫਾ ਕਰ ਇਹਨੂੰ ਤੂੰ, ਅਸੀਂ ਇੱਧਰੋਂ ਰਿਸ਼ਤਾ ਲੈਂਦੇ ਹੀ ਨਹੀਂ।
ਭਾਬੀ, ਜਦੋਂ ਬੰਦਾ ਡਿੱਗਣ ਲੱਗੇ ਨਾ, ਡਿੱਗਣ ਲੱਗੇ ਤੇ ਬੜੀ ਹੱਦ ਤੱਕ ਡਿੱਗ ਜਾਂਦਾ ਹੁੰਦਾ ਵਾ।
ਉਹ ਕੋਈ ਨਹੀਂ, ਅਸੀਂ ਇੱਧਰੋਂ ਰਿਸ਼ਤਾ ਨਹੀਂ, ਅਸੀਂ ਉਧਰੋਂ ਆਨੇ ਅਨੂ ਦੇ ਨਾਨਕਿਆਂ ਵੱਲੋਂ, ਅਨੂ ਦੀਆਂ ਮਾਸੀਆਂ ਨੂੰ ਆਨੇ ਆ। ਕੋਈ ਨਾ ਕੋਈ ਕਰਾਊਗਾ ਹੀ, ਜਿਹੜੇ ਇਹਦੇ ਮੱਥੇ ਨਾ ਲੱਗਣ। ਇਹ ਜਿਨ੍ਹਾਂ ਨੂੰ ਜਾਣਦੀ ਉਹਦੇ ਨਾਲ ਗੱਲ ਕਰ ਸਕਦੀ, ਦੂਜੇ ਬੰਦੇ ਨਾਲ ਤਾਂ ਨਹੀਂ ਕਰ ਸਕਦੀ।
ਭਾਬੀ, ਤੁਸੀਂ ਆਂਦੇ ਮੱਥੇ ਨਾ ਲੱਗੇ, ਕੱਲ ਨੂੰ ਵਿਆਹੀ ਵਰੀ ਆਈ ਪ੍ਰਾਹੁਣੇ ਨੂੰ ਸਾਰਾ ਕੁਝ ਦੱਸ ਸਕਦੀ ਆ। ਜਿਹੜੀ ਅੱਜ ਤੱਕ ਆਪਣੀ ਬੰਦੇ ਦੀ ਨਹੀਂ ਬਣੀ, ਉਹਨੂੰ ਹੋਰ ਕਿਹਦੀ ਬਣਨਾ ਵਾ? ਮੈਂ ਤੇ ਸੋਚਿਆ ਸੀ ਚੱਲ ਮੂੰਹ ਦੀ ਪੜਬੋਲੀ ਆ, ਘਰ ਵਿੱਚ ਚਾਰ ਗੱਲਾਂ ਸਾਡੇ ਨਾਲ ਕਰ ਲੈਂਦੀ ਆ, ਲੜ ਲੈਂਦੀ। ਸੱਚ ਪੁੱਛੇ ਨਾ, ਜਦੋਂ ਦੀ ਅਣਬਣ ਜਿਹੀ ਹੋਈ ਸੀ ਤੇ ਮੈਂ ਤਾਂ ਕਦੀ ਨਾ ਗਈ ਨਾ ਆਈ। ਕਦੀ ਮਾਸੀ ਦੇ ਮੂੰਹ ਨੂੰ ਜਾਈਦਾ ਸੀ ਨਾ ਤਾਂ ਕੰਮ ਹੀ ਜਾਈਦਾ ਸੀ। ਇਹ ਸੋਚਿਆ ਨਹੀਂ ਵੀ ਚਲੋ ਜਿਹੜਾ ਟਾਈਮ ਲੰਘ ਗਿਆ ਉਹ ਲੰਘ ਗਿਆ, ਪਰ ਇੰਨੇ ਸਾਲਾਂ ਦੇ ਬਾਅਦ ਵੀ ਇਹਦੇ ਵਿੱਚ ਕੋਈ ਬਦਲਾਵ ਨਹੀਂ ਆਇਆ, ਮਾਸਾ ਜਿੰਨਾ ਨਹੀਂ।
ਹਾਏ ਹਾਏ, ਇਹਨੇ ਕਿੱਥੋਂ ਵੈਰ ਦੀ ਭਰੀ ਇਹਨੇ ਢਿੱਡ ਚੋਂ, ਕੀ ਵੈਰ ਇਹ ਕਮਾਉਣ ਡਈ ਤੇਰੇ ਨਾਲ?
ਮੈਂ ਕਹਿੰਦੀ ਵੀ ਮੈਂ ਕਦੀ ਇਹਦੇ ਨਾਲ ਮਾੜਾ ਬਿਹੇਵ ਨਹੀਂ ਕੀਤਾ, ਮਾੜਾ ਵਰਤੀ ਵੀ ਨਹੀਂ, ਵੀ ਚੱਲ ਕਿਤੇ ਨਾ ਕਿਤੇ ਮੈਨੂੰ ਪਤਾ ਵਾ ਵੀ ਮੇਰੀ ਗਲਤੀ ਸੀ, ਉਹ ਤੇ ਪਰਦਾ ਪੈ ਜੇ ਪੈ ਜੇ, ਇਹਦੇ ਨਾਲ ਮੈਂ ਮਿੱਠੀ ਪਿਆਰੀ ਰਹੀ ਆ, ਪਰ ਇਹ ਨਹੀਂ ਮੇਰੀ ਬਣੀ।
ਹਾਂ ਹਾਂ ਹਾਂ। ਹੂੰ। ਹੱਦ ਹੀ ਹੋ ਗਈ ਇਹਦੇ ਵਾਲੀ ਤੇ ਕਿਤੇ, ਇਹ ਤੇ ਕਿਤੇ ਇਹ ਮਿਲਣ ਵਾਲੀ ਆ। ਮੈਂ ਤੇ ਇਹਨੇ ਉਹਨੂੰ ਸਗੋਂ ਛੱਡਾ।
ਗਾਚੀਆਂ ਤੁਸੀਂ ਇਹ ਦੱਸੋ ਵੀ ਜਿੰਦੋਂ ਉਹਨੇ ਦੱਸਿਆ ਵਾ, ਉਹਨੇ ਕਿੰਨੇ ਥਾਈਂ ਜਾ ਕੇ ਗੱਲ ਕਰਨੀ? ਜ਼ਿਆਦਾ ਨਹੀਂ ਤੇ ਆਪਣੇ ਘਰੋਂ ਜਿਹੜੇ ਕੰਮ ਵਾਸਤੇ ਆਈ ਆ, ਉਹਦੇ ਘਰਦਿਆਂ ਨੇ ਪੁੱਛਣਾ, ਉਹਨਾਂ ਨਾਲ ਨਾ ਗੱਲ ਕਰੂਗੀ।
ਪੁੱਛ ਕਰੂ ਜੀ ਕਰੂ, ਪੁੱਟ ਦਿੱਤੀ ਜੀ, ਪੁੱਟ ਦਿੱਤੀ।
ਮੇਰੀ ਤੇ ਮਿੱਟੀ ਪੁੱਟ ਦਿੱਤੀ ਨਾ ਇਹਨੇ, ਹੈਂ, ਇੰਨੇ ਸਾਲ ਪੁਰਾਣੀ ਗੱਲ ਨੂੰ ਇਹਨੇ ਫੇਰ ਪੁੱਟਿਆ, ਤਾਂ ਕੀ ਕਰਾਂ ਮੈਂ?
ਹੂੰ।
ਮੈਂ ਤਾਂ ਫਿਰ ਬੜਾ ਖੱਪ ਕੇ ਆਈ ਕੱਲ, ਫਿਰ ਮੈਂ ਦੋ ਥੱਪੜ ਛੱਡੇ ਮੂੰਹ ਦੇ ਉੱਤੇ।
ਭਾਜੀ ਕੀ ਆਂਦੇ? ਭਾਜੀ ਨਾਲ ਹੋਈ ਗੱਲ ਇਸ ਬਾਰੇ?
ਨਾ, ਭਾਜੀ ਨੇ ਤਾਂ ਸ਼ਾਮਾਂ ਨੂੰ ਮੈਨੂੰ ਪੁੱਛਿਆ ਨਹੀਂ, ਸਵੇਰੇ ਕੰਮ ਤੇ ਚਲ ਗਏ।
ਹੂੰ
ਬੀਜੀ ਪੁੱਛਦੇ ਸੀ ਹੁਣ ਤੇ ਮੈਂ ਤਾਂ ਫਿਰ ਗੱਲ ਗੋਲ ਮੋਲ ਕਰਤੀ, ਮੈਂ ਬੀਜੀ ਮੇਰਾ ਅੱਜ ਜੀ ਨਹੀਂ ਕਰਦਾ, ਸੁੱਖ ਵੀ ਨਹੀਂ ਮੰਨਦੀ।
ਹੂੰ ਹੂੰ। ਤੇ ਇਹਨੇ ਦੱਸ ਦੇਣਾ, ਇਹਨੇ ਦੱਸ ਦੇਣਾ ਦਵਿੰਦਰ ਨੇ।
ਹੈਂ,
ਇਹਦੇ ਢਿੱਡ 'ਚ ਤੇ ਗੱਲ ਕੋਈ ਪਚਦੀ ਨਹੀਂ।
ਕੀ ਕਰਾਂ ਮੈਂ ਤੇ?
ਇਹ ਤੇ ਫੱਫੇ ਕੁੱਟਣੀ ਓ।
ਇਹੋ ਤੇ ਟੈਨਸ਼ਨ ਲੱਗੀ ਆ ਵੀ ਘਰ ਦੇ ਵਿੱਚ ਇਹਨਾਂ ਗੱਲਾਂ ਦਾ ਰੌਲਾ ਪਊਗਾ ਤੇ ਕਿਤੇ ਨਾ ਕਿਤੇ ਇਹਦੇ ਪਾਪਾ ਵੀ ਹੁਣ ਮੇਰੇ ਨਾਲ ਬੜੇ ਵਧੀਆ ਰਹਿੰਦੇ ਆ, ਪਰ ਬੰਦੇ ਦਾ ਫੇਰ ਬੜੀ ਦੂਰ ਧਿਆਨ ਜਾਂਦਾ।
ਫੇਰ ਉੱਥੇ ਹੀ ਦੁੱਖ ਪਹੁੰਚਣਾ ਵਾ। ਮੈਨੂੰ ਤੇ ਅੱਗੇ ਬੜਾ ਡਰ ਲੱਗਦਾ, ਅੱਗੇ ਮਸਾਂ ਹੀ ਤੇਰੇ ਸਾਹਮਣੇ ਕਿੰਨੇ ਹੱਥ ਪੈਰ ਜੋੜੇ ਤੇ ਫੇਰ ਇਹ ਕਿਤੇ ਮੰਨਣ ਜਾਏ। ਭਾਜੀ ਭਾਵੇਂ ਮਾੜੀ ਰੋਟੀ ਖਾਂਦੇ, ਚਲੋ ਹੁਣ ਤੇ ਦਿਨ ਬਦਲ ਗਏ ਆ, ਮਾੜੀ ਖਾਂਦੇ ਚੰਗੀ ਖਾਂਦੇ, ਪਰ ਇੱਜ਼ਤ ਸਾਰਿਆਂ ਨੂੰ ਪਿਆਰੀ ਹੁੰਦੀ। ਹਾਂ, ਤੇਰੀਆਂ ਗੱਲਾਂ ਸੁਣ ਕੇ ਨਾ ਗੁੱਸਾ ਤੇ ਮੈਨੂੰ ਇਹਦੇ ਤੇ ਇੰਨਾ ਆਉਣ ਡਿਆ ਵਾ ਵੀ ਇਹਦੇ ਵੱਲ ਇੱਕ ਵਾਰੀ ਜਾਵਾਂ ਤੇ ਇਹਨੂੰ ਪੁੱਛਾਂ ਵੀ ਤੇਰਾ ਸਾਡੀ ਕੁੜੀ ਨਾਲ ਕਿਹੜੇ ਜਨਮ ਦਾ ਵੈਰ ਸੀਗਾ ਜਿਹੜੇ ਤੂੰ ਗਿਣ ਗਿਣ ਕੇ ਬਦਲੇ ਲੈਣ ਡਈ ਉਹਦੇ ਤੋਂ।
ਛੱਡ ਭਾਬੀ, ਕਹਿੰਦੇ ਹੁੰਦੇ ਨਾ ਚਿੱਕੜ ਨੂੰ ਛੇੜ ਕੇ ਤੇ ਛਿੱਟੇ ਪਾਉਣ ਵਾਲੀ ਗੱਲ ਹੀ ਉਹ। ਉਹਨੂੰ ਕਿਹੜੀ ਅਕਲ ਵਾ ਵੀ ਜਾਂ ਕੇ ਆਏ ਗਏ ਦਾ ਮਾਨ ਤਾਨ ਰੱਖਣਾ। ਇੰਨੀ ਚੰਗੀ ਮਾਸੀ ਆ, ਉਹਨੂੰ ਨੀ ਕਿਤੇ ਮੂੰਹ ਧੂੰਆਂ ਕੁੰਦੀ। ਜੇ ਕੋਈ ਬਾਹਰੋਂ ਆਣ ਕੇ ਬਹਿੰਦਾ ਨਾ ਤੇ ਸ਼ਰੇਆਮ ਮਾਸੀ ਦੀਆਂ ਗੱਲਾਂ ਚੁਗਲੀਆਂ ਇੰਨੀਆਂ ਕਰਦੀ। ਅਜੇ ਤੇ ਉਹ ਇੰਨੀ ਇਹਨੂੰ ਖਿੱਚ ਕੇ ਰੱਖਦੀ ਆ, ਜੇ ਕਿਤੇ ਮਾਸੀ ਦਾ ਦਬਕਾ ਨਾ ਨਾ ਹੋਵੇ ਤੇ ਇਹ ਤੇ ਸੱਤ ਘਰ ਦਿਹਾੜੀ ਦੇ ਗਲੀ ਗਲੀ ਫਿਰ ਕੇ ਤੇ ਕੱਲੇ ਕੱਲੇ ਨੂੰ ਗੱਲਾਂ ਦੱਸ ਕੇ ਆਵੇ।
ਤੇ ਇਹਦਾ ਕੋਈ ਰਿਸ਼ਤੇਦਾਰ ਨਹੀਂ ਆਉਂਦਾ, ਕੋਈ ਨਹੀਂ ਇਹਨੂੰ ਸਮਝਾਉਂਦਾ, ਮਾਸੀ ਕਿਸੇ ਨਾਲ ਗੱਲ ਨਹੀਂ ਕਰਦੀ ਵੀ ਇਦਾਂ ਦੀ ਚਵਲ ਆ।
ਕਹਿਣ ਡਈ ਸੀ ਮਾਸੀ ਵੀ ਇਹਦੇ ਮਾਪੇ ਪੇਕੇ ਸੱਦਣੇ ਹੁਣ ਉਹ ਰਹਿ ਗਏ, ਉਹ ਹੀ ਆਣ ਕੇ ਇਹਨੂੰ ਪੁੱਛਣਗੇ, ਅਸੀਂ ਤਾਂ ਖੱਪ ਖੱਪ ਹਟ ਗਏ ਆ ਇਹਦੇ ਨਾਲ।
ਹੱਦ ਨਾ ਹੁੰਦਾ, ਇਹਨੇ ਤੇ ਸਭ ਹੀ ਪਾਰ ਕਰ ਦਿੱਤੀਆਂ ਵਾ। ਤੂੰ ਘਰ ਦੀਆਂ ਗੱਲਾਂ ਵਾ ਉਹ ਢੱਕਣੀਆਂ ਵਾ ਕਿ ਸਾਰਿਆਂ ਸਾਹਮਣੇ ਖੋਲਣੀਆਂ ਵਾ?
ਉਹ ਆਪਣਿਆਂ ਦਾ ਢੱਕੂ, ਦੂਜੇ ਦੀਆਂ ਕੌਣ ਢੱਕਦਾ? ਜੇ ਕੋਈ ਆਪਣਾ ਸਮਝੇ ਤੇ ਤਾਂ ਵਾ ਨਾ।
ਦੱਸ ਤੂੰ ਹੀ ਬਗਾਨੇ ਹੀ ਆ।
ਚਲ ਬਹਿ ਜਾ, ਮੈਂ ਚਾਹ ਬਣਾਵਾਂ। ਐਵੇਂ ਆਉਂਦੇ ਹੀ ਸ਼ੋਲੀਆਂ ਮਨ ਹੀ ਤੈਂ ਕੱਲ ਦਾ ਪਰੇਸ਼ਾਨ ਜਿਹਾ ਹੋਇਆ ਸੀ।
ਮੈਂ ਵੀ ਹਨੀ ਤਾਂ ਹੀ ਹਰੇ ਤਿਆਰ ਹੋ ਕੇ ਤੇ ਨਿਕਲ ਆਈ ਘਰੋਂ। ਮੈਂ ਵੀ ਆਖਾਂ ਕਿੰਨਾ ਹੀ ਦਿਨ ਹੋ ਗਏ ਨਾ ਤੇ ਫੋਨ ਹੀ ਕੀਤਾ ਵਾ ਇਹਨੇ, ਤੇ ਚੱਲ ਜਾ ਕੇ ਮਿਲ ਹੀ ਆਉਣੀ ਆ। ਤੇ ਉਹ ਆਂਦਾ ਚੱਲ ਤੂੰ ਯਾਦ ਜੂ ਕਰਨੀ ਤੇ ਹੋ ਹੀ ਆ।
ਚੰਗਾ ਕੀਤਾ ਕਿ ਮੇਰਾ ਵੀ ਜੀ ਕਰਨ ਡਿਆ ਸੀ।
ਮੈਨੂੰ ਤੇ ਦਵਿੰਦਰ ਦੀਆਂ ਗੱਲਾਂ ਦੀ ਆਉਂਦੀ ਓ ਵੀ ਹਾਏ ਹਾਏ ਨੀ ਨਖੱਤੀਏ, ਤੂੰ ਕਿਹੜੇ ਜਨਮ ਦਾ ਵੈਰ ਲੈਣ ਡਈ ਸਾਡੀ ਕੁੜੀ ਕੋ। ਵਿਚਾਰੀ ਦਾ ਮੂੰਹ ਕਿੱਦਾਂ ਸੋਚ ਸੋਚ ਕੇ ਮਾਸਾ ਕੁ ਜਿੰਨਾ ਹੋਇਆ ਕਿਤੇ।
ਤੂੰ ਕਿੱਥੋਂ ਆਈ ਹੈ? ਮਾਮੀ ਤੇਰੀ ਆਈ ਹੈ?
ਮਾਮੀ ਆਏ ਆ?
ਆਹੋ, ਜਾ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਆਪਣਾ ਵੀ ਠੀਕ ਠਾਕ ਆ।
ਦੱਸਿਆ ਹੀ ਨਹੀਂ ਅੱਜ ਅਚਾਨਕ ਹੀ।
ਅੱਜ ਇਦਾਂ ਹੀ ਆ, ਮੈਂ ਕਿਹਾ ਵੇਖਦੇ ਭਲਾ ਘਰ ਟੱਕਰਦੇ ਵੀ ਆ ਕਿ ਨਹੀਂ।
ਚਲੋ ਵਧੀਆ, ਹੋਰ ਨਿੱਕੀ ਠੀਕ ਆ?
ਹਾਂ, ਸਭ ਠੀਕ ਠਾਕ ਆ, ਤੂੰ ਸੁਣਾ?
ਨਾ ਬਸ ਆਪਣਾ ਵਧੀਆ, ਨਾਲ ਲੈ ਆਉਂਦੇ ਉਹਨੂੰ।
ਉਹ ਫਿਰ ਸਕੂਲ ਗਈ ਸੀਗੀ, ਤੈਨੂੰ ਪਤਾ ਅੱਗੇ ਮਹੀਨਾ ਇੱਕ ਘਰ ਹੀ ਰਹੀ ਆ।
ਅੱਛਾ ਅੱਛਾ,
ਨਾਲ ਨੂਲ ਵਾਲੀ ਗੱਲ ਝੂਠੀ ਆ, ਉਹਨੇ ਧਿਆਨ ਕਰਦੀ ਇੱਧਰ ਨੂੰ ਹੁਣ। ਉਹ ਅੱਗੇ ਮਹੀਨਾ ਨਾਨਕੇ ਲਾਈ ਆ।
ਬਦਲ ਹੀ ਗਈ ਜਾ ਕੇ, ਉਹ ਤੇ ਤੁਹਾਡੀ ਬਣ ਗਈ ਆ।
ਆਹੋ, ਤੁਸੀਂ ਯਾਦ ਕਰਦੇ ਹੀ ਅਜੇ ਤੇ ਉਹ ਨਹੀਂ ਕਰਦੀ ਸਗੋਂ। ਸੁੱਖ ਆਇਓ ਹਾਂ ਕਿਸੇ ਦਿਨ, ਸਾਰੇ ਜਾਣੇ ਰਲ ਮਿਲ ਕੇ ਗੱਲਾਂ ਬਾਤਾਂ ਕਰਾਂਗੇ ਰਾਤ। ਤੁਸੀਂ ਤਾਂ ਕਦੀ ਆਏ ਹੀ ਨਹੀਂ, ਕਿੰਨਾ ਹੀ ਚਿਰ ਹੋ ਗਿਆ ਤੁਹਾਨੂੰ ਆਇਆਂ ਨੂੰ।
ਮਾਮੀ ਜੀ ਅਸੀਂ ਤੇ ਆਵਾਂਗੇ, ਤੁਸੀਂ ਆਏ ਜੇ, ਮੈਂ ਕਹਿੰਦੀ ਤੁਸੀਂ ਰਹੋ ਸਗੋਂ ਅੱਜ।
ਤੇ ਉਹ ਜਿਹੜੀ ਘਰ ਛੱਡੀ ਆ?
ਘਰ ਛੱਡੀ ਆ, ਰੋਟੀ ਪਾਣੀ ਉਹਨੇ ਕਰ ਹੀ ਲੈਣਾ ਵਾ।
ਨਹੀਂ, ਉਹ ਕਿੱਥੇ ਰੋਟੀ ਪਾਣੀ ਕਰਦੀ ਐ ਇੰਨਾ, ਉਹਨੂੰ ਤਾਂ ਬਸ ਪੜਨ ਦਾ ਹੀ ਉਹ ਜ਼ਿਆਦਾ ਚਾਹ ਹੀ ਆ, ਕਿਤੇ ਕੱਪ ਬਣਾ ਦੇ ਤੇ ਜਾਂ ਲਾਗੋਂ ਝਾੜੂ ਝੂੜੂ ਲਾ ਦੇ।
ਛੋਟੀ ਆ ਨਾ ਅਜੇ।
ਨਾਲੇ ਮੈਂ ਕਦੀ ਲਾਈ ਵੀ ਨਹੀਂ, ਤੈਨੂੰ ਪਤਾ ਹੀ ਸ਼ੁਰੂ ਤੋਂ ਲਾਡ ਜੀ ਰੱਖੀ।
ਇਹ ਉਹਨੂੰ ਕਹਿਣ ਡਈ ਆ, ਕਿੰਨਾ ਕੁ ਕਰਦੀ ਆ?
ਪਰ ਫਿਰ ਵੀ ਜੇ ਕਿਤੇ ਜਾਓ ਤੇ ਆਪਣੇ ਜੋਗਾ ਕਰ ਹੀ ਲਈਦਾ ਵਾ।
ਚੱਲ ਇਹ ਆ ਵੀ ਇਹਨੂੰ ਥੋੜਾ ਥੋੜਾ ਤੂੰ ਲਾਇਆ ਸੀ ਕੰਮ ਤੋਂ ਸ਼ੁਰੂ ਤੋਂ ਹੀ, ਕਿ ਆਪ ਤੂੰ ਸਵਾਈ ਸਵਾਈ ਕਰਦੀ ਹੈ, ਲਾਗੋਂ ਕਰ ਲੈਂਦੀ ਸੀ ਮਾੜਾ ਮੋਟਾ ਤੇ, ਪਰ ਉਹ ਤੇ ਤੈਨੂੰ ਪਤਾ ਹੀ ਆ, ਨਾ ਉਹ ਹੀ ਕੁਛ ਆਖਣ ਦਿੰਦੇ ਤੇ ਨਾ ਮੈਂ ਹੀ ਕਦੀ ਉਹਨੂੰ ਕਿਹਾ ਸੀਗਾ।
ਉਹ ਚਲੋ ਕੋਈ ਗੱਲ ਨਹੀਂ, ਨਹੀਂ ਕਰਦੀ ਤੇ ਸਾਰੀ ਉਮਰ ਕੰਮ ਹੀ ਕਰਨਾ ਵਾ।
ਆਹੋ, ਇਹ ਤੇ ਹੈ ਹੀ।
ਕੋਈ ਨਹੀਂ, ਆਵਾਂਗੇ ਕਿਸੇ ਦਿਨ, ਗੌਰਵ ਵੀ ਕਹਿਣ ਡਿਆ ਸੀ।
ਆਹੋ, ਨਹੀਂ ਆਇਓ।
ਸਾਰੇ ਜਾਣੇ ਆਵਾਂਗੇ।